ਇਹ ਕਿਸਮਤ ਆ ਗਾਹਾਂ ਵਾਲੇ ਦੀ, ਗਾਹਾਂ ਵਾਲੇ ਨੂੰ ਤਾਰ ਵੀ ਸਕਦੀ ਆ, ਗਾਹਾਂ ਵਾਲੇ ਨੂੰ ਖੂੰਜੇ ਵੀ ਲਾ ਸਕਦੀ ਆ। ਦੁਨੀਆ ਪੱਟੀ ਕੀ ਨਹੀਂ ਆ, ਦੁਨੀਆ ਸਵਾਦ ਨਹੀਂ ਪੱਟੀ ਆ, ਸਿੱਧੀ ਗੱਲ ਆ।
ਨਾ ਠੀਕ ਹੈ ਗੱਲ।
ਇੱਕ ਮਿੰਟ, 33 ਦੀ ਬੱਕਰੀ ਦੇਣੀ ਆ, 34 ਦੀ ਦੇਣੀ ਆ, ਆ ਲੈ ਫੜ, ਆ ਚੱਕ 35 ਦੀ ਦੇ।
ਨਹੀਂ ਨਹੀਂ ਦੇਣੀ ਜੀ, ਨਹੀਂ ਦੇਣੀ, ਨਹੀਂ ਦੇਣੀ, ਨਹੀਂ ਦੇਣੀ, ਨਹੀਂ। ਬਾਬਾ ਜੀ, ਬੱਕਰੀ 40 ਤੋਂ ਉੱਪਰ ਦੇਣੀ ਹੈ, ਜੇ ਲੈਣੀ ਹੈ ਤਾਂ ਹਾਂ ਕਰੋ, ਨਹੀਂ ਨਾ ਕਰੋ।
ਇਹ ਦਿੰਨੇ ਆ ਵੀ ਛੇਲੂ ਦੇਣੇ, ਛੇਲੂਆਂ ਤਾਂ ਬਚਾਉਣੇ ਬਹੁਤ ਔਖੇ, ਸਿਆਲ ਆ ਮੂਰੇ ਸਾਲੇ ਰੂੰ ਚ ਪਾ ਪਾਉਣੇ ਪੈਂਦੇ ਆ ਇਹ।
ਕਿਆ ਬਾਈ ਬਾਬਾ ਜੀ, ਇਹ ਕਹੇ ਵੇ ਇੱਕ ਵਾਰ ਲੱਦਿਆ ਵਾ
ਹੁਣ ਤੇ ਏਖੜਾ ਸ਼ੁਰੂ ਲੱਗ ਹੋ ਰਿਹਾ ਹਲੇ।
ਹੁਣ ਤਾਂ ਐਖੜਾ ਹੋ ਗਿਆ ਜੀ।
ਨਾ। ਚੱਲ ਹੁਣ ਲਾ ਲਓ, ਹੁਣ ਹੋ ਗਿਆ। ਹੁਣ ਆ ਤਿੰਨ ਬੱਚੇ ਆ ਜੀ ਦੇ।
ਬੱਚੇ ਇਹਦੇ ਕਿਹੜੇ ਆ? ਆ ਜਿਹੜੇ ਉਰੇ ਬੈਠੇ ਲਾਲ ਜੇ,
ਹਾਂ ਜੀ, ਹਾਂ ਜੀ, ਤੇ ਇਸੀ ਦੇ ਤਿੰਨੇ ਬੱਚੇ ਇਸੀ ਦੇ।
ਇਹ ਸਾਲਾ ਬੋਕ ਨਹੀਂ ਵਧੀਆ ਛੜਾਇਆ ਤੁਹਾਡਾ।
ਚਲੋ ਜੋ ਵੀ ਹੈ ਤੁਹਾਡੇ ਸਾਹਮਣੇ ਹੀ ਹੈ।
ਨਹੀਂ ਸਹੀ ਗੱਲ ਹੈ, ਬੱਚੇ ਦੇਸੀ ਜੇ ਨੇ, ਬੱਚੇ ਹੁਣ ਨਹੀਂ ਨਹੀਂ ਦੇਸੀ ਆ ਜੀ ਬੱਚਾ।
ਨਹੀਂ, ਦੇਸੀ ਬਹੁਤੇ ਦੇਸੀ ਵੀ ਨਹੀਂ ਹੈਗੇ।
ਬੱਕਰੀ ਨਹੀਂ ਮਾੜੀ ਹੈਗੀ ਤੁਹਾਡੀ, ਬੱਕਰੀ ਠੀਕ ਆ, ਨਾਗਰੀ ਆ, ਪਰ ਬੋਕ ਵਧੀਆ ਤਲਵਾਈ ਹੁੰਦੀ ਨਾ, ਕੀਮਤ ਪੈ ਜਾਣੀ ਬੱਚਿਆਂ ਦੀ। ਦੱਸੋ ਸਹੀ ਸਹੀ ਦੇਣੀ ਕਿੰਨੇ ਦੀ ਹੈ?
ਬਸ ਇਹੀ ਹੋਇਆ ਜੀ ਬਾਬਾ ਜੀ, ਨੇੜੇ ਹੀ ਲਾ ਕੇ ਦੱਸਿਆ ਵਾ ਜੀ, ਨੇੜੇ ਨੇੜੇ ਹੀ ਲੱਗਿਆ ਵਾ, ਨੇੜੇ ਹੀ ਹੈ ਜੀ।
ਨਹੀਂ ਨੇੜੇ ਨਹੀਂ ਜੀ, ਫਰਕ ਆ। ਸੌਦਾ ਹੋ ਰਿਹਾ, ਹੋ ਰਿਹਾ ਸੌਦਾ?
ਹੈਂ, ਹੋ ਗਿਆ, ਹੋ ਗਿਆ। ਨਹੀਂ ਨਾ ਸਹੀ ਆਪਾਂ ਨੂੰ ਚੱਲ ਮੋੜ ਲੈਣੀ ਪਿੱਛੇ ਨਹੀਂ।
ਨਹੀਂ ਨਹੀਂ ਇਹ ਨਹੀਂ ਹੁੰਦਾ। ਤੁਸੀਂ ਦੱਸੋ, ਆਇਓ ਮੰਡੀ ਤੇ, ਜੈ ਜੈ ਦੱਸੋ।
ਬਸ ਜੈ ਜੈ ਬਾਬਾ ਜੀ, ਬਾਕੀ ਦੱਸ ਦਿਓ, ਪੁੱਛ ਲਓ ਇਹਨੂੰ।
ਹਾਂ ਬਾਬੇ
ਲਾ ਤੂੰ ਲਾ, ਕੋਈ ਗੱਲ ਨਹੀਂ।
ਲਾ ਵੀ ਲਾ।
ਬੋਲੋ।
27,000 ਦੀ ਲੈ ਗਏ। ਚਲ ਕੋਈ ਨਹੀਂ, ਕੋਈ ਨਾ, ਚਾਹੇ ਪੰਜ ਕਹੇ ਗੁੱਸਾ ਨਹੀਂ ਤੇ ਕੋਈ ਨਾ।
ਨਹੀਂ ਬਹੁਤ ਨੇੜੇ ਕਰਿਆ ਜੀ ਉਹਨੇ, ਜੋ ਉਹਨੇ ਕਰਿਆ ਉਹਨੇ ਨੇੜੇ ਕਰਿਆ। ਤੁਸੀਂ ਹਜੇ ਦੂਰ ਬੈਠੇ ਹੋ, ਅਸੀਂ ਤਾਂ ਮੰਡੀ ਵਾਲੇ ਆ।
ਨਾ ਉਹ ਤਾਂ ਗੱਲ ਹੈਗੀ ਹੈ, ਚਲੋ।
ਆ ਜਾ ਉਰੇ, ਇੱਕ ਨਹੀਂ ਰਾਇ ਬਣਦੀ, ਅਗਲਾ ਕਹਿੰਦਾ, ਸਿਆਣੇ ਕਹਿੰਦੇ ਕੰਧ ਦੀ ਰਾਇ ਲੈ ਲਓ।
ਨਹੀਂ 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 ਬਾਬਾ ਜੀ, ਪਰ ਲੱਗ ਹੀ ਹੈ ਜੀ।
ਕਿੱਥੇ ਤੱਕ ਛੱਡਣੀ? ਫੇਰ ਵੀ ਫੇਰ ਵੀ
ਹੈਂ, ਬਸ ਤੁਹਾਨੂੰ ਦੱਸਿਆ ਵੀ ਲੱਗ ਹੀ ਮੁੱਲ ਬਹੁਤਾ ਰੱਖਿਆ ਹੋਵੇਗਾ, ਫਿਰ ਇਹਦੇ ਨਾਲ ਤਾਂ ਪਿੰਡ ਵੱਧ ਪੈਸੇ ਮਿਲਦੇ ਰਹੇ ਸਾਨੂੰ ਬਹੁਤ ਜ਼ਿਆਦਾ।
ਫੇਰ ਵੀ ਦੱਸ ਤਾਂ ਦੇ, ਫੇਰ ਵੀ ਦੱਸੇਗਾ ਫੇਰ ਹੀ ਪਤਾ ਲੱਗੂ, ਕੁਛ ਪਤਾ ਲੱਗੂ ਫੇਰ ਹੀ ਆ।
ਅੱਛਾ, ਮੰਡੀ ਦਾ ਦੇਖਿਆ ਵੀ ਚੱਲ ਮੰਡੀ 'ਚ ਆਏ ਹੈਂ।
ਫੇਰ ਵੀ ਦੱਸ ਕਿੱਥੇ ਤੱਕ।
45 ਤੋਂ ਉੱਪਰ ਛੱਡੂਗਾ ਜੀ।
ਨਹੀਂ ਜੀ ਬਣਨਾ ਨਹੀਂ ਬਾਬਾ, ਉੱਤੇ ਬੈਠੇ ਆ। 30,000 ਦੀ ਬੱਕਰੀ ਦੇਣੀ ਆ?
ਨਹੀਂ ਬਾਬਾ ਜੀ, ਨਹੀਂ ਨਹੀਂ ਬਾਬਾ ਜੀ, ਨਹੀਂ ਨਹੀਂ ਬਾਬਾ ਜੀ,
ਹੈਂ ਦੇਖ ਲਾ, ਮੈਂ ਉਹਨਾਂ ਨੂੰ ਨਹੀਂ ਪੁੱਛਦਾ, ਕਿਉਂ ਵੀ ਗਲੇ
ਕੋਈ ਨਹੀਂ, ਖੜਿਆ ਬਾਬਾ ਜੀ, ਜਦੋਂ ਤੁਸੀਂ ਕਰਦੇ।
ਦੇਖ ਲਾ।
ਨਹੀਂ ਬਾਬਾ ਜੀ, 30 ਨਹੀਂ ਦੇਣੀ ਹੈਗੀ।
ਕੋਈ ਨਾ ਬਾਈ ਯਾਰ, ਠੰਡ ਰੱਖ।
ਹੋਰ ਦੱਸ ਦੇ ਫਿਰ ਟਿਕਾਣੇ ਤੇ, ਜਿੱਥੇ ਤੂੰ ਬੈਠਾ ਉੱਥੇ ਨਹੀਂ ਵਿਕਣੀ ਬੱਕਰੀ।
ਬਾਬਾ ਜੀ, ਮੈਂ ਤੁਹਾਨੂੰ ਟਿਕਾਣੇ ਦੇ ਉੱਪਰ ਦੇਣੀ ਹੈ। ਕਿੱਥੇ ਜੀ?
ਜਿੱਥੇ ਤੂੰ ਕਹਿ ਰਿਹਾ, ਤੂੰ 45 ਤੇ ਕਹਿ ਰਿਹਾ, ਨਹੀਂ ਵਿਕਣੀ।
ਕਿੱਥੇ ਕਹਿ ਰਿਹਾ ਮੈਂ? ਚਲੋ
ਦੇਖੋ ਆਪਾਂ ਤਾਂ ਸਹੀ ਨੂੰ ਸਹੀ ਕਵਾਂਗੇ। ਜੇ ਤੂੰ ਮੈਨੂੰ ਟਿਕਾਣੇ ਤੇ ਮੁੱਲ ਦੱਸ ਦੇਂਗਾ ਤੇ ਮੈਂ ਇਹਨਾਂ ਦੇ ਬਿਨਾਂ ਪੁੱਛੋਂ ਤੋਂ ਟਿਕਾਣਾ ਦੱਸ ਦੂੰ ਬੱਕਰੀ ਦਾ ਵੀ ਆਹ ਚੱਕ ਵੀ ਇੰਨੇ ਦੀ ਵਿਕੂ।
ਦੱਸ ਦਿਓ ਫਿਰ, ਤੁਸੀਂ ਦੱਸ ਦਿਓ ਟਿਕਾਣਾ, ਦੱਸ ਦਿਓ ਤੁਸੀਂ।
ਨਹੀਂ ਹਜੇ ਤੂੰ ਬਹੁਤ ਉੱਚੇ ਬੈਠਾ, ਦੇਖੋ ਉੱਚਾ ਬੈਠ ਇੱਥੇ ਦੇਖੋ, ਇੱਕ ਮਿੰਟ, ਇੱਥੇ ਬੱਚੇ ਖੜੇ ਸੀ ਨੇ, ਇੱਕ ਬੱਕਰਾ ਤੇ ਚਾਰ ਬੱਚੇ, 35,000 ਲਵਾਇਆ ਸੀ ਉਹਨਾਂ ਤੇ।
ਨਹੀਂ, ਤੁਸੀਂ ਟਿਕਾਣਾ ਦੱਸ ਦਿਓ, ਕੋਈ ਗੱਲ ਨਹੀਂ, ਉੱਚਾ ਨਹੀਂ ਹੈਗਾ ਜੀ। ਅੱਛਾ ਜੀ, ਠੀਕ ਹੈ ਜੀ,
ਉਦੋਂ ਬਾਅਦ ਵਿੱਚ ਕਿਸੇ ਨੇ ਉਹਨਾਂ ਦੇ ਬੱਤੀ ਵੀ ਨਹੀਂ ਲਾਇਆ। ਕਾਲੇ ਹੁਣ ਹਾਰ ਕੇ ਲੱਦ ਕੇ, ਬਾਬਾ ਜੀ ਫਿਰ ਕੱਲਾ ਦਬਾ ਦਿਓ। ਮੈਂ ਕਿਹਾ ਹੁਣ ਮੈਂ ਕਿਹਨੂੰ ਦਬਾ ਦਿਆਂ, ਗਾਹਕ ਤੇ ਮੌਤ ਨਹੀਂ ਵਾਰੀ ਵਾਰੀ ਆਉਂਦੇ ਹੁੰਦੇ ਹਨਾ।
ਠੀਕ, ਹਾਂ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਮੈਂ ਕਿਹਾ ਵੀ ਉਦੋਂ ਗਾਹਕ ਸੀਗਾ ਤੁਹਾਡਾ, ਲਵਾ ਤਾ ਮੈਂ 35, ਹੁਣ ਕਿਹਨੂੰ ਦੇ ਦਿਆਂ 35 ਦੀ ਮੈਂ ਇਹ?
ਨਾ ਚਲੋ।
ਤੇ ਪੱਕਾ ਦੱਸ ਦੇ ਮੈਨੂੰ ਮੇਰਾ ਵੀਰ।
ਬਾਬਾ ਜੀ ਮੁੱਲ ਤਾਂ ਪੱਕਾ ਹੀ ਦੱਸਿਆ ਜੀ।
ਹੈਂ?
ਬਾਕੀ ਤੁਸੀਂ ਆਪਣਾ ਸਿਰਾ ਲਾ ਦਿਓ, ਰੂਹ ਕਰਕੇ ਦੇ ਦੂੰਗੇ ਨਾ ਸਹੀ।
ਤੂੰ ਵੀ ਦੱਸਣਾ ਖੁੱਲ ਕੇ ਜੇ ਦੇਣੀ ਆ ਫਿਰ ਵੀ।
ਦੇਣੇ ਵਾਸਤੇ ਕਿਹਾ ਵੀ।
ਨਾ ਨਾ
ਲਾ ਦੋ ਕਿੰਨਾ ਤੁਹਾਨੂੰ ਜਿੱਥੇ ਜਾ ਬਸ ਘਰ ਤੋਂ ਕੋਈ ਗੱਲ ਨੀ, ਖੜੇ ਆ।
ਇੱਕੋ ਹੀ ਮੁੱਲ ਕਰ ਦੇ। ਲਿਆ ਸਾਈ ਕੱਢ।
ਖੋਲੀ ਬਾਈ, ਇਹਨੂੰ ਉੱਧਰ ਲੈ ਕੇ ਜੀ।
ਆ ਲੈ ਬਾਈ, ਆ ਜਾ ਉਰੇ ਨੂੰ।
ਹਾਂਜੀ।
ਮੈਂ ਉਹਨਾਂ ਨੂੰ ਵੀ ਨਹੀਂ ਪੁੱਛਦਾ, ਉਹ 500 ਹਜ਼ਾਰ ਨਹੀਂ ਪਾਉਂਦਾ। ਤੂੰ ਦੱਸ ਦੇ ਹੁਣ ਮੈਨੂੰ, ਇੱਕ ਵਾਰੀ ਦੱਸ ਦੇ ਖੁੱਲ ਕੇ, ਮੈਂ ਫੇਰ ਲਾਉਂ।
ਮੈਂ ਤੁਹਾਨੂੰ ਦੱਸਿਆ ਵੀ ਇਹ ਤੇ ਉੱਪਰ ਦੇਣੀ ਹੈ ਜੀ, ਜਿੱਥੇ ਤੁਹਾਨੂੰ ਦੱਸਿਆ ਹੈ। ਸਾਡਾ ਕਾਫੀ ਪੈਸੇ ਘਰਾਂ ਲੱਗ ਲਏ, ਅਸੀਂ ਤਾਂ ਇੱਕ ਮੰਡੀ ਦਾ ਸਵਾਦ ਦੇਖਣ ਆ ਗਏ ਵੀ ਚੱਲ ਦੇਖ ਲੈਂਦੇ ਜੇ
ਬੱਕਰੀ ਨਹੀਂ ਵਿਕਣੀ।
ਸਵਾਦ ਹੀ ਮਾਰਦਾ ਮਾਰਦਾ ਸਵਾਦ
ਵੱਧ ਵੀ।
ਦੁਨੀਆ ਪੱਟੀ ਕੀ ਨਹੀਂ ਆ,
ਹੀ।
ਨਾ ਠੀਕ ਹੈ ਗੱਲ।
ਦੁਨੀਆ ਸਵਾਦ ਨਹੀਂ ਪੱਟੀ ਆ, ਸਿੱਧੀ ਗੱਲ ਆ।
ਆਹ, ਦੱਸ।
ਇੱਕ ਮਿੰਟ, ਆ ਖੜਾ ਵਾ, ਆ ਪਿੰਡ ਦਾ ਮੋਹਤਬਰ ਆ, ਨਾ ਇਹਨੇ ਬੱਕਰੀ ਲੈਣੀ ਆ ਨਾ ਇਹਨੇ ਵੇਚਣੀ ਆ, ਸਵਾਦ ਦਾ ਮਾਰਾ ਹੀ ਮਿੰਗਣਾ ਮੈਂ ਤਾਂ ਫਿਰਦਾ,
ਸਵਾਦ ਦੇ ਮਾਰੇ ਆਏ ਆ ਅਸੀਂ ਤਾਂ।
ਠੀਕ ਹੈ, ਠੀਕ ਹੈ।
ਸਵਾਦ ਦਾ ਮਾਰਾ ਹੀ ਤੁਰਿਆ ਫਿਰਦਾ ਏ।
ਸਾਨੂੰ ਅਸੀਂ ਜ਼ਰੂਰ ਫੇਰ ਗੱਲ ਸੁਣਨਾ ਮੇਰੀ, ਫੇਰ ਅਸੀਂ ਪਿੰਡ ਵੇਚਣੀ ਉੱਥੇ ਹੀ।
ਆ ਲੈ ਫੜ ਫੜ, 32,000 ਦੀ ਬੱਕਰੀ ਦੇ।
ਹਾਂਜੀ, ਦੱਸ ਦਿਓ, ਦੱਸ ਦਿਓ, ਕੋਈ ਨਹੀਂ। ਨਾ ਜੀ, ਨਾ ਨਾ ਨਾ,
ਫਿਰ ਦੱਸ ਯਾਰ ਤੂੰ ਕੁਛ ਤਾਂ ਦੱਸ।
ਮਤਲਬ ਨਹੀਂ ਜੀ, ਮਤਲਬ ਨਹੀਂ।
ਹੈਂ? 33 ਦੀ ਬੱਕਰੀ ਦੇਣੀ ਆ?
ਨਹੀਂ, ਨਹੀਂ ਦੇਣੀ, ਨਹੀਂ ਦੇਣੀ, ਨਹੀਂ ਦੇਣੀ, ਨਹੀਂ ਦੇਣੀ, ਨਹੀਂ ਨਹੀਂ, 35 ਦੀ ਵੀ ਨਹੀਂ ਦੇਣੀ।
34 ਦੀ ਦੇਣੀ ਆ? ਆ ਲੈ ਫੜ, ਆ ਚੱਕ 35 ਦੀ ਦੇ। ਲੈ ਹੁਣ ਦੱਸ ਵੀ ਕੀ ਕਰੂ, ਕਿੱਥੇ ਲਾਊ ਮੁੱਲ ਇਹਦੇ ਹੁਣ?
ਆਹੋ, ਹੁਣ ਤਾਂ
ਜਦੋਂ ਬੰਦੇ ਨੇ ਸਹੁੰ ਹੀ ਖਾ ਲਈ ਵੀ ਆਪਾਂ ਸਵਾਦ ਹੀ ਦੇਖਣਾ, ਵੇਚਣਾ ਨਹੀਂ, ਫੇਰ ਨਹੀਂ
ਆਹੋ, ਵੇਚਣਾ
ਨਾ ਨਾ, ਆਏ ਵੇਚਣ ਬੱਕਰੀ ਵਿਕ ਗਈ, ਫਿਰ ਸਾਨੂੰ ਪੈਸੇ ਪਿੰਡ ਵੱਧ ਮਿਲਦੇ ਨੇ ਨਾ,
ਬੱਕਰੀ ਵਿਕਣੀ। ਨਹੀਂ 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 ਬਾਈ, ਉਹ ਪਿੰਡ ਨੂੰ ਛੱਡ,
ਓਏ ਪਿੰਡ ਮਿਲਦੇ ਸੀ।
ਫਿਰ ਅਸੀਂ ਵੇਚ ਲੈਣੀ ਉੱਥੇ ਜਾ ਕੇ।
ਇਹ ਤਾਂ ਹੁਣ ਮੰਡੀ ਦੇ ਭਾਅ ਵਿਕਣੀ ਆ। 35,000 ਪੂਰਾ ਫੁੱਲ ਠੋਕ ਕੇ ਮੁੱਲ ਆਇਆ ਵਾ, ਘੱਟ ਨਹੀਂ ਲੱਗਿਆ ਜੇ ਤੂੰ ਕਹੇ।
ਨਹੀਂ, ਤਿੰਨ ਬੱਚੇ ਆ, ਸੂਈ ਹੋਈ ਆ।
ਬੱਚੇ ਨਹੀਂ ਵਧੀਆ ਹੈਗੇ, ਬੱਚੇ ਦੇਸੀ ਨੇ।
ਹਾਂ ਵੀਰੇ
ਦੇਖ ਲੈ ਬਾਈ, ਤਾਰ ਕੇ ਦੇਖ ਲੈ, ਬੇਸ਼ੱਕ
ਦੇਖ ਲੈ ਵੀਰੇ ਅਸੀਂ ਯਾਰ ਸਾਨੂੰ
ਦੇਖ ਲੈ, ਦੇਖ ਲਿਓ, ਦੇਸੀ ਬੱਚੇ ਆ, ਲਾਲ ਲਾਲ ਜੇ ਬੈਠੇ ਆ ਯਾਰ, ਆ ਦੇਖ ਲਾ ਭੂਰੇ ਜੇ ਰੰਗ ਦੇ।
ਦੇਖ ਲੈ, ਤਾਰ ਕੇ ਦੇਖ ਲੈ। ਤਿੰਨ ਬੱਚੇ ਆ ਨਾਲ, ਫਿਰ ਦੁੱਧ ਸਵੇਰੇ ਚੁਕਾਇਆ ਸ਼ੇਲੂਆਂ ਨੇ,
ਹਾਈ ਛੱਤ ਤੇ ਹੋਰ ਚੰਦਰ ਜੀ
ਹੁਣ ਤੈਨੂੰ ਮੁੱਲ ਵੀ ਠੋਕ ਕੇ ਲਾਤਾ, 35,000 ਥੋੜਾ ਨਹੀਂ ਹੈਗਾ।
ਠੀਕ ਹੈ। ਦੁੱਧ ਵੀ ਬਥੇਰਾ ਹੀ ਥੱਲੇ, ਐ ਜੀ ਗੱਲ ਨਹੀਂ, ਦੁੱਧ ਮਾੜਾ ਨਹੀਂ ਹੈਗਾ ਬੱਕਰੀ ਦਾ।
ਦੁੱਧ ਕਿੰਨੇ ਕਿਲੋ ਹੋਊਗਾ?
ਦੁੱਧ ਚੋਲੋ ਆਪਣਾ, ਦੇਖ ਲਓ ਬਾਈ ਕਿੰਨਾ ਹੁੰਦਾ।
ਨਹੀਂ ਫੇਰ ਵੀ ਹੁਣ ਦੋ ਡੰਗਾਂ ਦਾ ਹੋ ਗਿਆ, ਹੁਣ ਇਹ 4 ਤੇ 4 8 ਲੀਟਰ ਦੁੱਧ ਕੱਢ ਦੂਗੀ।
ਪਹਿਲਾਂ ਅਸੀਂ 4 ਕਿੱਲੋ ਚੋਲਿਆ ਇਹਦਾ। ਹਾਂ, ਨਹੀਂ ਨਹੀਂ, ਦੋ ਡੰਗਾਂ ਦਾ ਤੋਇਆ ਚੋਇਆ 4 ਕਿੱਲੋ।
ਫੇਰ।
ਹਾਂ
ਫਿਰ ਦੋ ਡੰਗਾਂ ਦਾ ਤਾਂ ਕੋਈ ਬਾਹਲਾ ਨਹੀਂ ਆ, 4 ਕਿਲੋ ਦੋ ਡੰਗਾਂ ਦਾ
4 ਕਿਲੋ ਤਾਂ ਹੁਣ ਵੀ ਨਹੀਂ ਕੱਢਦੀ ਬਾਬਾ ਜੀ। 4 ਕਿਲੋ ਦੁੱਧ ਕਢਾਓ ਹਾਂ ਬੱਕਰੀ ਦਾ।
ਨਹੀਂ ਕੱਢਣਾ। 3 ਲੀਟਰ ਦੁੱਧ ਆ ਬੱਕਰੀ ਥੱਲੇ ਦੋਨਾਂ ਡੰਗਾਂ ਦਾ, ਇਹ ਤੋਂ ਵੱਧ ਨਹੀਂ ਹੈ ਬਾਈ। ਜੇ ਤੁਸੀਂ ਕਹੋ ਨਾ ਵੀ ਚੱਡਾ ਦੁੱਧ ਦਿੰਦਾ, ਚੱਡਾ ਨਹੀਂ ਦੁੱਧ ਦਿੰਦਾ, ਬੱਕਰੀ ਦੀ ਨਸਲ ਨੇ ਦੁੱਧ ਦੇਣਾ।
ਹਾਂ, ਇਹ ਚਲੂਗੀ। ਚਲੋ ਉਹ ਤਾਂ ਤੁਹਾਨੂੰ ਪਤਾ ਹੋਊਗਾ ਜ਼ਿਆਦਾ।
ਬਾਕੀ ਮੁੱਲ ਥੋੜਾ ਨਹੀਂ, ਬੱਕਰੀ ਵੀ ਤੇਰੀ ਆਪਾਂ ਕਹੀਏ ਮਾੜੀ ਨਹੀਂ, ਨਾਗਰੇ ਕਲਰ ਦੇ ਵਿੱਚ ਬੱਕਰੀ ਆ, ਪਰ ਬੱਚੇ ਨਹੀਂ ਕੁਆਲਿਟੀ ਵਾਲੇ ਹੈਗੇ। ਮੈਂ ਤੈਨੂੰ ਸਾਫ਼ ਹੀ ਕਿਉਂਕਿ ਜਿਹੜੀ ਸਹੀ ਆ ਸਹੀ ਨੂੰ ਸਹੀ ਕਹਾਂ, ਸਭ ਦੇ ਸਾਹਮਣੇ ਆ। ਹੁਣ ਕਿਹੜਾ ਇਹਦੇ ਪੇਟ 'ਚ ਬੱਚੇ ਆ ਵੀ ਆਪਾਂ ਕਹਿ ਦਿਆਂਗੇ ਨਹੀਂ ਵਧੀਆ ਲੱਗੇ, ਉਹ ਤਾਂ ਸਾਹਮਣੇ ਆਈ ਹੋਈ ਆ ਚੀਜ਼।
ਨਾ ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਨਾ ਸਾਹਮਣੇ ਤੁਹਾਨੂੰ ਦੱਸਤਾ ਵੀ ਤਾਰ ਕੇ ਦੇਖ ਲਓ।
ਬਾਕੀ ਚਲੋ ਭਾਂਡਾ ਵਧੀਆ ਲੱਗਿਆ, ਬੱਕਰੀ ਤੇਰੀ ਸੰਭਾਲੀ ਵਧੀਆ ਵਾ, ਤੇਰੀ ਸੇਵਾ ਵੇਖ ਰਹੀ ਆ, ਠੀਕ ਹੈ ਕਿ ਨਹੀਂ? ਇਹੀ ਬੱਕਰੀ ਲਿੱਸੀ ਹੁੰਦੀ 25 ਵੀ ਨਹੀਂ ਸੀ ਲਾਉਣਾ।
ਨਾ ਠੀਕ ਹੈ ਜੀ, ਠੀਕ ਹੈ, ਠੀਕ ਹੈ, ਇਹ ਤਾਂ ਗੱਲ ਨਹੀਂ ਬਾਬਾ ਜੀ,
ਦੇਖ ਲਓ 35,000 ਰੁਪਈਆ ਹੈਂ, ਦੇਖ ਲੈ ਉਹ ਭਰਾ ਮੇਰਾ, ਸੋਚ ਲੈ ਹੈਂ ਯਾਰ, 35 ਦਾ ਸੌਦਾ ਨਹੀਂ ਹੁੰਦਾ, ਅੱਗੇ ਵੀ ਨਹੀਂ ਹੋਇਆ।
ਨਹੀਂ ਬਾਬਾ ਜੀ, ਨਹੀਂ। ਉਹ ਨਹੀਂ ਨਹੀਂ ਬਾਬਾ ਜੀ, ਨਹੀਂ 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 ਨਹੀਂ,
36,000 ਰੁਪਏ ਲੈਣਾ ਬੋਲ, ਅੱਗੇ 35 ਵਾਲਾ ਅੱਗੇ ਵੀ ਅੜ ਗਿਆ।
ਹਾਂ।
ਮੈਂ ਫੇਰ ਵੀ ਨਹੀਂ ਇਹਨੂੰ ਪੁੱਛਦਾ, 36,000 ਦੀ ਬੱਕਰੀ ਦੇਣੀ ਆ ਤਾਂ ਫੜਾਵਾਂ ਸਾਈ।
36 ਦੀ ਬਾਬਾ ਜੀ, ਬੱਕਰੀ 40 ਤੋਂ ਉੱਪਰ ਦੇਣੀ ਹੈ, ਜੇ ਲੈਣੀ ਹੈ ਤਾਂ ਹਾਂ ਕਰੋ, ਨਹੀਂ ਨਾ ਕਰੋ।
ਯਾਰ।
ਬਸ ਜੀ, ਸਮਾਪਤ ਕਰੋ।
ਬਸ ਬਸ।
ਉਹ ਠਹਿਰ ਜੋ, ਕੋਈ ਨਾ, 2 ਮਿੰਟ, ਕੋਈ ਨਾ, ਟਲੇ ਹੋ।
ਦੇਖੋ, ਹਾਂ
ਆਪਾਂ ਵੇ
ਕੋਈ ਟਲੇ ਹੋ।
ਹਾਂ, ਬਸ 40 ਤੋਂ ਉੱਪਰ ਬੱਕਰੀ ਦੇਣੀ ਹੈ।
ਇੱਕ ਮਿੰਟ, ਹੁਣ ਤੂੰ 40 ਦੀ ਬੱਕਰੀ ਦੀ ਝਾਕ ਕਰਦਾ ਤੂੰ। ਇੱਕ ਮਿੰਟ, ਇੱਕ
ਹਾਂ ਜੀ
40 ਇਹ 36 40 ਆ 36 40 ਵਾਸਤਾ।
ਮਿੰਟ, ਤੂੰ 40 ਦੀ ਝਾਕ ਕਰਦਾ ਤੇ ਉਹ 36 ਕਹਿਤਾ ਤੇ ਉਹ ਤੇ ਤੋਂ 40 ਦੀ ਲੈ ਕੇ ਕਿਹਨੂੰ 45 ਦੀ ਵੇਚ ਦੂ?
ਹਾਂ
ਬਾਬਾ ਜੀ, ਦੇਖੋ, ਜੇ ਤਾਂ ਇਹ ਬੱਕਰੀ 6 ਮਹੀਨੇ ਰੱਖ ਲਈ ਤਾਂ ਅੱਧ ਤੇ ਵੱਧ ਮੁੱਲ ਛੇਲੂਆਂ ਨੇ ਤੋੜ ਜਾਣਾ।
ਤੂੰ ਇਉਂ ਕਰ, ਇੱਕ ਮਿੰਟ, ਤੂੰ ਛੇਲੂ ਅੱਜ ਤੋਂ 2 ਮਹੀਨੇ ਨੂੰ ਕਿੰਨੇ ਦੇ ਲੈਣਾ?
ਮੈਂ ਤਾਂ ਕਰਨਾ, ਮੈਂ ਕਿਹੜੇ ਵਪਾਰੀ ਆ ਜੀ, ਮੈਂ ਤਾਂ ਲੈਣੇ ਨਹੀਂ,
ਕਿੰਨੇ ਦੇ ਲੈਣਾ ਛੇਲੂ?
ਹਾਂ, ਗੱਲ ਕਰ
ਆ ਇੱਕ
ਮੈਂ ਤਾਂ ਵਪਾਰੀ ਨਹੀਂ,
ਬੱਕਰੀ ਉਧਰ ਇਹਨੂੰ ਕਰੀ ਬਾਈ, ਬੱਕਰੀ ਅੱਖ
ਮਿੰਟ ਸੁਣ ਤਾਂ ਲੈ, ਅਸੀਂ ਬੱਕਰੀ 40 ਦੀ ਲੈਨੇ ਆ, ਤੂੰ ਛੇਲੂ ਅੱਜ ਤੋਂ 2 ਮਹੀਨਿਆਂ ਨੂੰ 20,000 ਦੇ ਲੈ ਜੀ।
ਉੱਥੇ ਲੈ ਜਾ, ਇਹਨੂੰ ਖੋਲ ਕੇ ਲੈ ਜਾ, ਖੜਾ ਲਾ ਉੱਥੇ
ਮੈਂ ਰੱਖਣੇ ਨਹੀਂ, ਮੈਂ ਤਾਂ ਬੱਕਰੀ ਵੇਚਣ ਆਇਆ, ਜੇ ਮੈਂ ਆਪੇ ਰੱਖਣੇ ਤਾਂ
ਕਿਉਂ ਗਲੇ ਯਾਰ? ਅਸੀਂ ਕਹਿ ਦਿੰਨੇ ਆ ਵੀ ਛੇਲੂ ਦੇਣੇ, ਛੇਲੂਆਂ ਤਾਂ ਬਚਾਉਣੇ ਬਹੁਤ ਔਖੇ, ਸਿਆਲ ਆ ਮੂਰੇ, ਸਾਲੇ ਰੂੰ ਚ ਪਾ ਪਾਉਣੇ ਪੈਂਦੇ ਆ ਇਹ। ਬਲਬ ਲਾ ਲਾ ਕਿਤੇ ਸੀ ਹੀਟ ਲਾ ਲਾ ਕਿਤੇ ਕੁਛ ਲਾ ਲਾ, ਬਹੁਤ ਕੋ ਕਰਨਾ ਪੈਂਦਾ ਇਹਨਾਂ ਨੂੰ।
ਉੱਥੇ ਜੇ ਖੜਾ ਦੇ।
ਹਾਂ, ਇਹ ਕਿਸਮਤ ਆ ਗਾਹਾਂ ਵਾਲੇ ਦੀ, ਗਾਹਾਂ ਵਾਲੇ ਨੂੰ ਤਾਰ ਵੀ ਸਕਦੀ ਆ, ਗਾਹਾਂ ਵਾਲੇ ਨੂੰ ਖੂੰਜੇ ਵੀ ਲਾ ਸਕਦੀ ਆ। ਇਹ ਤਾਂ ਹੁਣ ਤੁਸੀਂ ਦੇਖ ਲਓ,
ਕਰ ਲੈ, ਇੱਧਰ ਨੂੰ ਕਰ ਲੈ,
ਦੇਖ ਲੈ, ਜਾਇਜ਼ ਲੈ ਲਿਆ ਬਾਬਾ, ਕੱਢ ਯਾਰ ਸਹੀ ਫੜਾ।
ਕੰਨ ਫੜ ਲੈ, ਕੰਨ
ਬਾਬਾ ਜੀ, ਜੇ ਤਾਂ ਉੱਪਰ ਦੇ ਕੱਢਣੇ ਫਿਰ ਤਾਂ ਕੱਢਿਓ,
ਉਹ ਠਹਿਰ, ਕੋਈ ਨਾ ਯਾਰ,
ਓ ਯਾਰ ਸੌ ਨਾ ਪਾ ਤੂੰ,
ਨਹੀਂ ਥੱਲੇ ਨਹੀਂ ਰੱਖਣੀ, ਥੱਲੇ ਨਹੀਂ ਦੇਣੀ ਹੈਗੀ, ਥੱਲੇ ਨਹੀਂ ਦੇਣੀ ਹੈਗੀ,
ਉੱਤੇ ਨਹੀਂ ਪਾਉਣਾ 1 ਰੁਪਿਆ ਵੀ, ਇਹ ਉੱਤੇ ਵੀ 1 ਰੁਪਏ ਦੇ।
ਆ ਲੈ ਫੜ, 36,000 ਦੀ ਬੱਕਰੀ ਤੇਰੀ ਜਾਇਜ਼ ਵਿਕਦੀ ਆ, ਲੈ ਫੜ।
ਥੱਲੇ ਨਹੀਂ ਦੇਣੀ, ਥੱਲੇ ਨਹੀਂ ਦੇਣੀ, ਥੱਲੇ ਨਹੀਂ ਦੇਣੀ, ਥੱਲੇ ਨਹੀਂ ਦੇਣੀ, ਥੱਲੇ ਬਾਬਾ ਜੀ ਥੱਲੇ ਨਹੀਂ ਦੇਣੀ ਹੈਗੀ, ਥੱਲੇ ਨਹੀਂ ਦੇਣੀ ਹੈਗੀ।
ਉਹ ਫੜ ਲੈ ਭਰਾ ਮੇਰੇ, ਫੜ ਲੈ, ਉਹ ਫੜ ਲਾ,
ਮੈਂ ਤੁਹਾਨੂੰ ਦੱਸਤਾ ਵੀ ਥੱਲੇ ਨਹੀਂ ਦੇਣੀ, ਮੈਂ ਪਹਿਲਾਂ ਹੀ ਲਾਗੇ ਹੀ ਰੱਖ ਕੇ ਨਿਬੇੜਿਆ ਵਾ ਕੰਮ।
ਉਹ ਭਰਾਵਾ ਫੜ ਲਾ।
ਬਾਬਾ ਜੀ, ਮੈਂ ਤੁਹਾਨੂੰ ਦੱਸਿਆ ਨਹੀਂ ਵੀ ਥੱਲੇ ਨਹੀਂ ਦੇਣੀ ਹੈਗੀ।
ਚਲੋ ਠੀਕ ਆ ਬਾਬਾ ਜੀ, ਫਿਰ ਕਹਾਂਗਾ
ਲੈ ਬਈ, ਲਓ ਜੀ, ਲੈ ਵੀ ਤਰਸੇਮ।
ਜੇ ਤਾਂ ਆਪਾਂ ਤੁਹਾਡੀ ਮੋੜ ਹੀ ਨਹੀਂ ਬਾਬਾ ਜੀ।
ਕਰ। ਬੱਚੇ ਤਿੰਨ ਸੀਗੇ
ਕਾਰਨ ਬਾਬਾ ਜੀ ਗੱਲ ਸੁਣ ਲਓ,
ਬੱਚੇ ਤਿੰਨ ਹੈ ਜੀ,
ਬੱਚੇ ਨਹੀਂ, ਮੁੱਲ ਤਾਂ ਵੈਸੇ
8000 ਤੁਸੀਂ ਪਾਤਾ ਬਾਬਾ ਜੀ।
ਬਾਬਾ ਜੀ ਗੱਲ ਸੁਣੋ, ਮੈਂ ਇਹਨਾਂ ਨੇ ਆਪਾਂ ਸਹੀ ਕਹਿ ਰਹੇ ਆ, ਇਹਨਾਂ ਨੇ ਮੈਨੂੰ ਕਿਹਾ ਵੀ ਨਹੀਂ ਵੀ ਇੰਨੇ ਪਾ ਦੇ ਜਾਂ ਇੰਨੇ ਪਾ ਦੇ।
ਜਾਇਜ਼ ਆ। ਹਾਂ
ਇਸ ਬੱਕਰੀ ਤੇ ਮੈਂ ਆਪਣੀ ਸਮਝ ਦੇ ਨਾਲ ਠੋਕ ਕੇ ਮੁੱਲ ਲਾਇਆ, ਪਰ ਮੈਂ ਰੱਖਣ ਵਾਲਾ ਮੁੱਲ ਲਾਇਆ।
ਠੀਕ,
ਇਹਨਾਂ ਨੇ ਵੇਚਣੀ ਆ, ਇਹਨਾਂ ਨੇ 32 33 ਦੇ ਗਾਹਕ ਸੀ ਇਹ।
ਹਾਂ,
ਮੈਂ 36,000 ਰੁਪਈਆ, ਉਹ ਜਿਹੜਾ 3000 ਮੁਨਾਫਾ ਵੀ ਇਹ 'ਚ ਹੀ ਵਾੜਤਾ, ਕਿਉਂਕਿ ਆਪਾਂ ਰੱਖਣੀ ਆ ਬੱਕਰੀ, ਠੀਕ ਆ ਕਿ ਨਹੀਂ? ਇਹਨਾਂ ਨੇ ਵੇਚਣੀ ਆ। ਹੁਣ ਇਹ 36 ਦੀ ਲੈ ਕੇ 500 ਇਹਨਾਂ ਦਾ ਖਰਚਾ ਇੱਥੇ ਹੀ ਪੈ ਜਾਣਾ, 100-100 ਲਿਖਾਈ ਪੈ ਗਈ, ਫਿਰ ਗੱਡੀ ਦਾ ਪੈ ਗਿਆ 300 ਰੁਪਈਆ, ਬੱਕਰੀ ਘਰੇ ਲਿਜਾਣਗੇ, 10 ਬੱਕਰੀਆਂ 2-3 ਹਜ਼ਾਰ ਇਹਨਾਂ ਦਾ ਗੱਡੀ ਦਾ ਖਰਚਾ,
ਹੂੰ ਹੂੰ
ਪੈਣਾ ਹੀ ਪੈਣਾ ਜੀ।
ਤੇ ਉਸ ਤੋਂ ਬਾਅਦ ਫੇਰ ਮੰਡੀ ਤੇ ਲਿਜਾਣਗੇ, ਫੇਰ ਖਰਚਾ ਪੈ ਗਿਆ।
ਹੂੰ
40 ਦੀ ਬੱਕਰੀ ਇਹ ਵਿਕਣੀ ਨਹੀਂ,
ਨਾ,
40 ਦੀ ਵਿਕਣੀ ਵਿਕਣੀ ਨਹੀਂ। ਇਹ ਜਿੱਥੇ ਵਿਕਣੀ ਸੀ ਉੱਥੇ ਮੁੱਲ ਪੱਕਾ ਲੱਗ ਚੁੱਕਿਆ। ਹੁਣ ਗਾਂਹ ਬਾਈ ਜੀਆਂ ਦੀ ਆਪਣੀ ਸਮਝ ਆ, ਆਪਾਂ ਕਿਸੇ ਨੂੰ ਮਜਬੂਰ ਵੀ ਨਹੀਂ ਕਰ ਸਕਦੇ, ਠੀਕ ਹੈ ਕਿ ਨਹੀਂ? ਅਗਲੇ ਦੀ ਚੀਜ਼ ਆ, ਪਰ ਜਿਹੜੀ ਜਿੰਨੇ ਕੁ ਦੀ ਚੀਜ਼ ਆ ਉਹਨੇ ਉਹਦੇ ਤੇ ਫੁੱਲ ਰੁਪਈਏ ਲੱਗ ਚੁੱਕੇ ਨੇ। ਆ ਜਿੰਨੇ ਵੀਰ ਖੜੇ ਆ, ਕੋਈ ਵੀ ਕਹਿ ਵੀ ਹਜੇ ਵੀ ਘੱਟ ਵਾ ਤਾਂ ਮੈਂ ਆਪਣੇ ਬੰਨਿਓ ਹੋਰ ਲਾ ਦੂੰ, ਜੇ ਇੱਕ ਵੀ ਵੀਰ ਕਹਿ ਦੇਵੇ ਵੀ ਪੈਸੇ ਘੱਟ ਨੇ। ਪਰ ਆਪਣੇ ਵੱਲੋਂ ਆਪਾਂ ਕੋਸ਼ਿਸ਼ ਕੀਤੀ ਸੌਦਾ ਕਰਾਉਣ ਦੀ, ਆਪਾਂ ਕੋਈ ਦਲਾਲ ਨਹੀਂ ਹੈਗੇ, ਆਪਾਂ ਇੱਕ ਆਪਾਂ ਨੂੰ ਸ਼ੌਂਕ ਆ, ਜਿਵੇਂ ਇਹ ਕਹਿੰਦਾ ਵੀ ਆਪਾਂ ਸਵਾਦ ਲੈਣ ਆਏ ਆ, ਆਪਾਂ ਵੀ ਸ਼ੌਂਕ ਹੀ ਰੱਖਦੇ ਆ, ਕਿਉਂਕਿ ਜਦੋਂ ਦੇ ਜੰਮੇ ਆ ਡੰਗਰਾਂ 'ਚ ਹੀ ਆ, ਕਿਤੇ ਬਲਦਾਂ ਚਲਾਤੇ 20-22 ਸਾਲ, ਉਦੋਂ ਬਾਅਦ ਘੋੜੀਆਂ ਚਲਾਤੇ,
ਹੂੰ ਹਾਂ ਠੀਕ ਹੈ ਜੀ।
ਪਿੰਡ ਫਿਰ ਵੱਧ ਲੱਗੇ ਹੋਣੇ ਵਿਚਾਰਿਆਂ ਨੂੰ ਪੈਸੇ
ਕੁੱਤਿਆਂ ਚਲਾਤੇ, ਹੁਣ ਆ 6-7 ਸਾਲ ਆਪਾਂ ਨੂੰ ਬੱਕਰੀਆਂ 'ਚ ਹੋ ਗਏ ਬੜਿਆਂ ਨੂੰ, ਠੀਕ ਹੈ ਕਿ ਨਹੀਂ?
ਕੰਮ ਕੋਈ ਛੱਡਿਆ ਨਹੀਂ।
ਪਰ ਸ਼ੌਂਕ ਆ। ਹੁਣ ਆਹ ਬੰਦਾ ਖੜਾ ਕਾਲਾ ਹੀ, ਉਰੇ ਆਈ, ਇੱਧਰ ਆਈ ਉਰੇ, ਲੈ ਤੁਹਾਨੂੰ ਸ਼ੌਂਕ ਦੀ ਗੱਲ ਦੱਸ ਦੇਣਾ।
ਛੱਡੀ ਜਾਂਦੇ।
ਜੇ ਕਹੀਏ ਨਾ ਵੀ ਬੱਕਰੀ ਖੜ ਜਾ ਬਾਬਾ ਇੱਕ ਮਿੰਟ, ਆਹ ਬੰਦਾ ਖੜਾ ਜੀ ਕੋਲੇ, ਇਹਦੀ ਬੱਕਰੀ ਦੁੱਧ ਚਵਾਈ ਚ ਨਾ ਬਾਹਰੋਂ ਫੜ ਲਿਆਂਦੀ ਕਾਲੇ ਬੰਦਿਆਂ ਨੇ, ਕਹਿੰਦੇ ਦੁੱਧ ਚਵਾਈ ਚ ਪਾ ਦਿਓ ਤੇਰੀ ਬੱਕਰੀ ਚੰਗੀ ਆ। ਦੁੱਧ ਚਵਾਈ ਦੇ ਵਿੱਚ ਬਾਹਰੋਂ ਤੁਰੀ ਫਿਰਦੀ ਬੱਕਰੀ ਪੰਜਵਾਂ ਨੰਬਰ ਕਰ ਗਈ।
ਫੇਰ ਵੀ ਯਾਰ ਬਹੁਤ।
ਤੇ ਸੁਣੋ ਪੰਜਵਾਂ ਨਾ ਸੁਣੋ, ਜਦੋਂ ਤੀਜੀ ਚਵਾਈ ਆਈ, ਇਹ ਆਇਆ ਹੀ ਨਾ ਘਰੋਂ ਚੋਣ ਵਾਸਤੇ, ਸਵੇਰ ਦਾ ਟਾਈਮ, ਇਹ ਹੋ ਗਿਆ ਲੇਟ, ਬੱਚੇ ਛੱਡੇ, ਉਹ ਏਖੜਿਆ ਗਈ, ਉਪਰਾ ਬੰਦਾ ਚੋਣ ਲੱਗ ਗਿਆ, ਬੱਕਰੀ ਨੇ ਕੱਢਿਆ ਇੱਕ ਡੰਗ ਦਾ 1 ਕਿਲੋ 600 ਗ੍ਰਾਮ ਦੁੱਧ। ਤੇ ਜਦੋਂ ਇਹ ਆਇਆ, ਇਹਨੇ ਬੱਕਰੀ ਨੂੰ ਥਾਪੀ ਦਿੱਤੀ ਦੁਬਾਰਾ, ਬੱਕਰੀ ਨੇ ਬੱਚੇ ਫੇਰ ਲਿਆ ਤੇ ਅੱਧਾ ਕਿਲੋ ਤਾਂ ਦਿੱਤਾ ਹੀ ਹੋਊ, 2 ਕਿਲੋ 100 ਗ੍ਰਾਮ ਦਾ ਹੋ ਗਿਆ ਇੱਕ ਟਾਈਮ ਦਾ। ਤੇ ਇਹਦੀ ਬੱਕਰੀ ਹਰੀ ਪਤਾ ਕਿੰਨੇ ਤੇ 350 ਗ੍ਰਾਮ ਤੇ ਪਹਿਲੀ ਨੂੰ ਹਰੀ ਆ।
ਅੱਛਾ ਜੀ,
ਤੇ ਮੈਂ ਉੱਥੋਂ ਹੀ ਦੇਖ ਲਿਆ, ਮੈਂ ਕਿਹਾ ਵੀ ਇਹ ਬੱਕਰੀ ਦਾ ਰਵਾ ਲੈ ਕੇ ਆਉਣਾ। ਮੈਂ ਇਹਦੇ ਘਰੋਂ ਜਾ ਕੇ ਪੱਠ ਲੈ ਕੇ ਆਇਆ ਧੱਕੇ ਨਾਲ ਪੁੱਛੇ ਤੋਂ। ਜੇ ਆਪਾਂ ਕਹਿੰਦੇ ਸਵਾਦ ਲੈਣਾ ਜਾਂ ਆਪਾਂ ਇੱਕ ਸ਼ੌਂਕ ਆ ਜਾਂ ਆਪਾਂ ਉਦਾਂ ਹੀ ਬਈ ਆਪਾਂ ਸ਼ੌਂਕ ਪੂਰਾ ਕਰਨਾ, ਫਿਰ ਵੀਰੇ ਅੱਖ ਵੀ ਰੱਖਣੀ ਪੈਂਦੀ ਹੈ ਵੀ ਜੇ ਆਪਾਂ ਬੱਕਰੀ ਨਹੀਂ ਲੈ ਸਕਦੇ। ਹੁਣ ਇਹਦੀ ਬੱਕਰੀ ਲੱਖ ਰੁਪਈਏ ਦੀ ਆ, ਮੈਂ ਲੈ ਨਹੀਂ ਸਕਦਾ, ਮੈਂ ਪੱਠ ਲਿਆ 7-8 ਹਜ਼ਾਰ ਦੀ। ਹੁਣ ਮੇਰੀ ਹਿੰਮਤ ਆ ਵੀ ਮੈਂ ਉਹਨੂੰ ਪਾਲ ਕੇ, ਉਹਨੂੰ ਵੱਡੀ ਕਰਕੇ, ਭਰਾ ਕੇ ਮੈਂ ਕਿਵੇਂ ਮੇਲੇ 'ਚ ਵਾੜਨਾ ਉਹਨੂੰ।
ਸਹੀ ਹੈ ਜੀ।
ਪਰ ਹੁਣ ਇਹਦੇ ਬੱਚੇ ਹੈ ਨਹੀਂ ਗੇ, ਜੇ ਬੱਚੇ ਕੰਮ ਦੇ ਹੁੰਦੇ ਤਾਂ ਬੱਕਰੀ 40 ਨੂੰ ਕਹਿਣ ਵੀ ਨਹੀਂ ਸੀ ਦੇਣਾ। ਬਾਕੀ ਸਾਰੇ ਵੀਰਾਂ ਦਾ ਧੰਨਵਾਦ। ਮੁੱਲਾਪੁਰ ਦੀ ਬੱਕਰਾ ਮੰਡੀ ਤੇ ਪਹੁੰਚਿਆ ਕਰੋ ਹਰ ਸ਼ਨੀਵਾਰ ਨੂੰ, ਤਲਵੰਡੀ ਰੋਡ ਤੇ ਮੰਡੀ ਲੱਗਦੀ ਆ ਵੀਰੇ। ਬਹੁਤ ਬਹੁਤ ਧੰਨਵਾਦ।
ਲੈ ਵੀ ਆਹ ਬੱਕਰੀ ਸੀ, ਤਿੰਨ ਬੱਚੇ ਨੇ ਨਾਲ, ਥਣ ਜ਼ਰੂਰ ਵੱਡੇ ਨੇਗੇ। ਦੁੱਧ ਤਾਂ ਬਾਬਾ ਜੀ ਕਹਿੰਦਾ ਪਤਾ ਨਹੀਂ 4 ਲੀਟਰ, 3-4 ਲੀਟਰ।
ਵੀ ਦੁੱਧ ਦੇਖੋ ਜੀ, ਦੁੱਧ ਹੁੰਦਾ ਸੇਵਾ ਦਾ। ਮੈਂ ਅੱਗੇ ਵੀ ਹਰ ਮੰਡੀ 'ਚ ਹਰੇਕ ਵੀਡੀਓ 'ਚ ਬੋਲਦਾ, ਜਿਹੜਾ ਨਾਰਮਲ ਦੁੱਧ ਆ ਨਾ ਬੱਕਰੀ ਥੱਲੇ 2 ਲੀਟਰ ਆ ਨਾਰਮਲ।
ਹੂੰ ਹੂੰ ਹੂੰ
ਕਿਉਂ ਦਰਸ਼ਨ ਸਿੰਘ ਜੀ ਆ ਜਾਓ ਉਰੇ, ਬਾਹਰਲੀ ਚਰਾਈ ਤੇ ਹੋਵੇ ਚਾਹੇ ਘਰ ਦੀ ਹੋਵੇ, ਜਿਹੜੀ ਕੁਦਰਤੀ ਬੱਕਰੀ ਦੇ ਥੱਲੇ ਨਾਰਮਲ ਪੱਠੇ ਦਾ ਦੁੱਧ ਆ 2 ਲੀਟਰ, ਉਹ ਤੋਂ ਬਾਅਦ ਮਾਲਕ ਦੀ ਸੇਵਾ।
ਹੂੰ
ਕਈ ਕਹਿੰਦੇ ਨਾ ਸਾਡੀ ਬੱਕਰੀ 5 ਲੀਟਰ ਦੇਣ ਦੀ ਆ, ਰੈਗੂਲਰ ਦੁੱਧ ਇੱਕ ਮਹੀਨਾ 5 ਲੀਟਰ ਕੱਢ ਦਵੇ, 1 ਲੱਖ ਰੁਪਇਆ ਇਨਾਮ।
ਸੇਵਾ ਨਹੀਂ ਹੋਣਾ।
ਨਹੀਂ ਕੱਢਦੀ, ਜਦੋਂ ਅਸੀਂ ਮੇਲੇ ਚ ਹੁੰਦੇ ਆ ਵੀਰੇ ਠੋਕ ਦਿੰਦੇ ਆ ਬੱਕਰੀ 3 ਦਿਨ ਦੀ ਖਾਤਰ। ਕਈ ਬੱਕਰੀਆਂ ਮੋਕ ਵੀ ਲੱਗ ਜਾਂਦੀਆਂ, ਕਈਆਂ ਦੁੱਧ ਸਾੜ ਜਾਂਦੀਆਂ, ਕਈਆਂ ਦੇ ਚੱਡੇ ਸਾਈਡ ਬਾਈਟ ਪੈ ਜਾਂਦਾ। ਹਾਂ, ਕੋਈ ਕੁਦਰਤੀ ਜਾਨਵਰ ਉਹ ਆਪਾਂ ਕਹਿ ਵੀ ਨਹੀਂ ਸਕਦੇ, ਕੁਦਰਤੀ ਜਾਨਵਰ ਕੋਈ ਹੈਗੇ ਵੀ ਆ ਜਿਹੜੇ ਰੈਗੂਲਰ ਦੁੱਧ ਦਿੰਦੇ ਆ। ਕਈ ਲੰਬਾ ਦੁੱਧ ਦੇ ਸੋਚਣ ਲੱਗ ਜਾਂਦੇ ਨੇ। ਲੰਬਾ ਦੁੱਧ ਬੱਕਰੀ ਜਦੋਂ ਕ੍ਰਾਸ ਹੋ ਗਈ, ਉਸ ਤੋਂ ਬਾਅਦ ਉਹਨੇ ਮਹੀਨੇ ਬਾਅਦ, ਅੱਬਲ ਕਈ ਬੱਕਰੀਆਂ ਕ੍ਰਾਸ ਹੋਣ ਤੋਂ ਹਫ਼ਤੇ ਬਾਅਦ ਹੀ ਦੁੱਧ ਸੁੱਕਣਾ ਸ਼ੁਰੂ ਹੋ ਜਾਂਦੀਆਂ। ਤੇ ਕੋਈ ਕੋਈ ਬੱਕਰੀ ਆ ਜਿਹੜੀ ਸਿਰੇ ਤੱਕ ਧਾਰਾਂ ਦਿੰਦੀ ਆ, ਉਹ ਹਰੇਕ ਕਿਸਮ ਦੇ ਪਸ਼ੂ ਵਿੱਚ ਹੁੰਦੀਆਂ, ਧਾਤ ਮੱਝਾਂ 'ਚ ਵੀ ਗਾਈਆਂ 'ਚ ਵੀ ਉਹ ਦੁੱਧ ਛੱਡਣਾ ਪੈਂਦਾ।
ਤਿੰਨ ਤਿੰਨ।
ਪਰ ਜਿਹੜੀ ਨਾਰਮਲ ਬੱਕਰੀ ਆ 2 ਤੋਂ 2.5 ਲੀਟਰ ਦੁੱਧ ਦੀ ਔਸਤ ਹੁੰਦੀ ਆ ਬੱਕਰੀ ਦੀ। ਬਾਕੀ ਵਧਾਉਣਾ 4 ਲੀਟਰ ਵੀ ਮਾਲਕ ਚੋਂਦੇ ਆ, ਜਿਹੜੇ ਵਧੀਆ ਖੁਰਾਕ ਵਧੀਆ ਚਰਾਈ ਕਰਾਉਂਦੇ ਆ ਜਾਨਵਰ ਨੂੰ, ਵਧੀਆ ਕੱਖ ਪੱਠਾ ਵਧੀਆ ਖਿਲਾਉਂਦੇ ਆ ਰੋਜ਼। ਹੁਣ ਜੇ ਕਹੀਏ ਵੀ ਪਾਲੀ ਦੇ ਸਿਰ ਤੇ ਬੱਕਰੀ 2 ਲੀਟਰ ਵੀ ਦੇਈ ਜਾਵੇ ਤੁਹਾਨੂੰ ਬਹੁਤ, ਪਰ ਮਾਲਕ ਆਪ ਹੋਵੇ 3 3.5 ਵੀ ਚੋ ਲੈਂਦਾ ਮਾਲਕ। ਬਾਕੀ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ।
ਠੀਕ ਹੈ ਬਾਈ ਜੀ।
ਓਕੇ।
ਬਾਈ ਪੈਸੇ ਤਾਂ ਬਹੁਤ ਲੱਗ ਗਏ ਯਾਰ, ਦਿੱਤੀ ਕਾਹਤੋਂ ਨਹੀਂ? ਐ ਕੀ ਕਿ ਸਵਾਦ ਹੀ ਲੈਣਾ ਸੀ ਅੱਜ ਵੀ?
ਨਹੀਂ ਨਹੀਂ, ਵੇਚਣ ਆਇਆ ਵਾ ਬੱਕਰੀ ਦਾ।
ਸਵਾਦ ਹੀ ਲੈਣਾ, ਸਵਾਦ ਲੈਂਦਾ
ਨਾ ਸਵਾਦ।
ਨਹੀਂ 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 ਨਹੀਂ, ਬੱਕਰੀ ਵੇਚਣ ਆਇਆ ਵਾ।
ਸਵਾਦ।
ਹਾਂ,
ਇੱਕ ਮਿੰਟ ਸੁਣ ਲੈ, ਤੇਰੇ ਦੋਖੀ ਨਹੀਂ, ਫੁੱਲ ਰੁਪਈਏ ਲੱਗੇ ਬੱਕਰੀ ਆ।
ਹਾਂ, ਬੱਕਰੀ ਵੇਚਣ।
ਕਿਉਂ ਦਰਸ਼ਨ, ਕੋਈ ਘੱਟ ਲੱਗਿਆ ਰੁਪਈਆ? 36,000 ਰੁਪਈਆ ਤੇ ਲਾਤਾ।
ਦੇਖ ਲਾ।
ਕਾਲੀ ਸ਼ਾਹ ਬੱਕਰੀ ਇਸ ਵਕਤ ਮੰਡੀ ਦੇ ਵਿੱਚ ਟੌਪ ਕੁਆਲਿਟੀ ਤੇ ਖੜੀ ਆ, 37,000 ਲੱਗਿਆ ਉਹਦੇ ਤੇ। ਤੇ ਬੱਕਰੀ ਸੂਣ ਤੇ ਆਈ ਉਹ ਲੱਖ ਰੁਪਈਏ ਦੀ ਆ, ਮੰਡੀ ਦੇ ਵਿੱਚ ਹੀ ਖੜੀ ਆ। 37,000 ਰੁਪਈਆ ਲੱਗਿਆ ਉਸ ਬੱਕਰੀ ਤੇ, ਇਹਦੇ ਤੇ 36,000 ਲੱਗਿਆ, ਪੂਰਾ ਠੋਕ ਕੇ ਮੁੱਲ ਲੱਗਿਆ। ਅੱਬਲ ਤਾਂ ਉਹ ਵਿਕ ਗਈ ਹੋਊਗੀ ਬੱਕਰੀ, ਕਿਉਂਕਿ ਤਿੰਨ
ਕਿਉਂ ਬਾਈ,
37 ਲੱਗ ਗਿਆ ਉਹਦੇ ਤੇ।
ਅੱਜ ਸਵੇਰ ਦਾ ਕਿੰਨਾ ਮੁੱਲ ਲੱਗਾ ਇਹ ਤੇ?
ਆਹੀ ਲੱਗ ਲਿਆ ਬਸ ਇੱਥੇ ਦਾ 36,000
36 ਲੱਗ ਗਿਆ ਨਾ?
ਨਹੀਂ ਲੱਗਿਆ ਵੀਰੇ, ਕਿਸੇ ਨੇ ਲਾਇਆ, ਮੈਂ ਗਾਰੰਟੀ ਲੈਣਾ, 36
ਰੁਪਏ ਬਸ।
ਆ 36 ਤੁਸੀਂ ਉਹ ਲਾਇਆ,
ਆਪਾਂ ਲਾਇਆ
ਨਾ ਕੋਈ 28 ਕੋਈ 29
ਉਹੀ ਗੱਲ ਆ।
ਬਾਬੇ। ਮੈਂ ਤੁਹਾਨੂੰ ਦੱਸਦਾ, 36 ਲਾਇਆ ਤਾਂ ਆਪਾਂ ਲਾਇਆ, 30 ਤੋਂ ਵੱਧ ਕਿਸੇ ਨੇ ਨਹੀਂ ਲਾਇਆ।
ਇੱਥੇ ਦਾ ਦੇ ਦੇ।
ਠੀਕ ਹੈ।
ਆਪਾਂ ਬਾਈ ਪੱਕਾ ਮੁੱਲ ਲਵਾਉਣਾ ਜੇ ਆਪਾਂ ਕਿਸੇ ਨਾਲ ਖੜਨਾ ਕੱਚੇ।